ਅਮਿਤ ਅਗਨੀਹੋਤਰੀ। ਇਹ ਅੱਜ ਇੱਥੇ ਅਸੀਂ ਆਏ ਸੀਗੇ, ਇੱਥੇ ਧਰਨਾ ਲੱਗਿਆ ਹੋਇਆ ਸੀਗਾ। ਅਮ ਇੱਕ ਦੁਖਮਈ ਘਟਨਾ ਹੋਈ ਸੀਗੀ ਜਿਹਦੇ ਵਿੱਚ ਅ, ਜੱਗੂ ਭਗਵਾਨਪੁਰੀਆ ਜੀ ਦੀ ਮਾਤਾ ਦਾ ਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਦਾ ਕੱਲ ਮਰਡਰ ਹੋ ਗਿਆ ਸੀਗਾ। That is very unfortunate ਸੀਗੀ ਇਨਸੀਡੈਂਟ। ਉਹਦੇ ਵਿੱਚ ਪਿੱਛੇ ਇਹਨਾਂ ਨੇ ਅੱਜ ਧਰਨਾ ਲਗਾਇਆ ਸੀਗਾ ਤੇ ਇੱਕ ਕੰਪਲੇਂਟ ਕੱਲ ਇਹਨਾਂ ਨੇ ਦਿੱਤੀ ਸੀਗੀ against former minister Sukhjinder, deputy C M doctor Sukhjinder, sorry, Sukhjinder Singh Randhawa and his son, ਤੇ ਹੋਰ ਵੀ ਉਹਨਾਂ ਦੇ ਬ- ਨਾਮ ਲਿਖਾਏ ਸੀਗੇ। ਤੇ ਅੱਜ ਇੱਕ ਡੀਡੀਆਰ ਆਫਟਰ ਦਿਸ ਧਰਨਾ ਵਾਸ ਲੇਟ, ਇੱਕ ਜੀਡੀ ਨੰਬਰ ਛੱਬੀ ਅਠਾਈ ਛੇ ਪੱਚੀ ਦੇ ਵਿੱਚ ਇਹਨਾਂ ਨੇ ਕੱਟ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਅ, ਸਾਡੀ ਐਪਲੀਕੇਸ਼ਨ ਰਿਸੀਵ ਕਰ ਲਈ ਹੈ ਤੇ ਉਹਦੇ ਵਿੱਚ ਇਹਨਾਂ ਨੇ ਤਿੰਨ ਹਫਤੇ ਦਾ ਟਾਈਮ ਸਾਨੂੰ ਲਿਖ ਕੇ ਦਿੱਤਾ ਵੀ ਅਸੀਂ ਤਿੰਨ ਹਫਤੇ ਦੇ ਵਿੱਚ ਐਕਸ਼ਨ ਇਹਦੇ ਖਿਲਾਫ ਜੋ ਵੀ ਹੋਏਗਾ, ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਅਸੀਂ ਜੋ ਵੀ ਹੋਏਗਾ ਉਹਦਾ ਰਿਜ਼ਲਟ ਅਸੀਂ ਤੁਹਾਨੂੰ ਦੇ ਦਾਂਗੇ।
ਕੋਈ ਸਿਕਿਉਰਿਟੀ ਵੀ ਦਿੱਤੀ ਗਈ?
ਸਿਕਿਉਰਿਟੀ ਦੀ ਅ, ਗੱਲ ਚੱਲੀ ਹੈ ਤੇ ਜੇ ਨਹੀਂ ਦੇਣਗੇ ਕੋ- ਕੋਈ ਗੱਲ ਨਹੀਂ, we will head towards High Court ਜੇ ਸਾਨੂੰ ਨਾ ਮਿਲੀ, ਕਿਉਂਕਿ ਉਹਦੀ ਜਾਨ ਨੂੰ, ਦੇਖੋ, ਉਹਨਾਂ ਦੀ ਜਾਨ ਨੂੰ ਖਤਰਾ ਹੈ ਇਸ ਟਾਈਮ, ਕਿਉਂਕਿ ਉਹਨਾਂ ਦੇ ਅ, ਜਿਹੜੇ ਇੱਕੋ ਹੀ ਮ- ਸ- ਰਹਿ ਗਏ ਨੇ ਸਿਸਟਰ ਜਿਹੜੇ ਡਿਸੀਜ਼ਡ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ, ਗੈਂਗਵਾਰ ਹੋਣ ਦਾ ਇੱਕ ਡਰ ਹੈ। ਇਸ ਕਰਕੇ ਉਹਨਾਂ ਦੀ ਸਿਕਿਉਰਿਟੀ ਇਸ ਟਾਈਮ ਜ਼ਰੂਰੀ ਹੈ, ਪ੍ਰੈਫਰੈਂਸ ਦੇ ਦੇਣੀ ਚਾਹੀਦੀ ਹੈ ਪੁਲਿਸ ਨੂੰ।
ਪਰਿਵਾਰ ਹੁਣ ਪੂਰੀ ਤਰ੍ਹਾਂ ਸਹਿਮਤ ਹੈ ਜੀ ਇਸ ਕਾਰਵਾਈ ਤੋਂ?
Family is fully satisfied, family is fully satisfied, ਕਿਉਂਕਿ ਉਹਨਾਂ ਨੇ ਸਾਰਾ ਇਹ ਅ, ਪੁਲਿਸ ਨਾਲ ਗੱਲਬਾਤ ਕਰਕੇ, ਫਿਰ ਕਰਕੇ ਮੀਡੀਆ ਨਾਲ ਸਾਰਾ ਕੁਝ ਕਰਕੇ, ਮੀਡੀਆ ਦੇ ਸਾਹਮਣੇ ਅਸੀਂ ਤਾਂ ਹੀ ਇਹ ਦੇ ਰਹੇ ਹਾਂ।
ਦਿਨ ਦਾ ਟਾਈਮ ਦਿਓ, ਹਾਈਲਾਈਟਡ ਕੇਸ ਆ, ਸਾਨੂੰ ਇਹ ਚੀਜ਼ ਤੇ ਇੰਟੈਲੀਜੈਂਸ ਦੀਆਂ ਟੀਮਾਂ ਵਗੈਰਾ ਸਾਰੀਆਂ ਮੰਗਾਈਆਂ ਵਾ, ਸਾਨੂੰ ਇਹ ਚੀਜ਼ 'ਚ ਟਾਈਮ ਲੱਗਣਾ ਵਾ ਤੇ ਉਹ ਸਾਨੂੰ ਉਹਨਾਂ ਟਾਈਮ ਦਿਓ।
ਹਾਂ ਹਾਂ ਹਾਂ।
ਚਲੋ ਸਾਨੂੰ ਇੱਕ ਯਕੀਨ ਦਿਵਾਇਆ ਵੀ ਅਸੀਂ ਤੁਹਾਡਾ ਕੰਮ।
ਤੁਹਾਡਾ ਕਿਹੜਾ ਰਿਸ਼ਤੇਦਾਰ ਸੀ ਤੁਹਾਡਾ?
ਮੇਰਾ ਰੀਅਲ ਬ੍ਰਦਰ ਹੈ ਕਰਨਵੀਰ ਸਿੰਘ, ਮੇਰੀ ਸਿਸਟਰ ਹੈ।
ਕਰਨ, ਠੀਕ ਹੈ।
ਹਲੇ ਤੱਕ ਤੇ ਚਲੋ ਆਏ ਆ, ਆਪਾਂ ਧਰਨਾ ਵੀ ਲਾਇਆ ਵਾ, ਸਾਨੂੰ ਸਵੇਰ ਦੇ ਬੈਠੇ ਤੁਹਾਡੇ ਸਾਹਮਣੇ ਹੀ ਆ। ਹਲ- ਉਹਨਾਂ ਯਕੀਨ ਦਿਵਾਇਆ ਵੀ ਸਾਨੂੰ ਪੰਦਰਾਂ ਦਿਨ ਦਾ ਥੋੜਾ ਟਾਈਮ ਤੇ ਦਿਓ। ਤੇ ਜੇ ਲੈਟਰ ਦੇ ਵਿੱਚ ਸਰ ਤੁਹਾਨੂੰ ਕੋਈ ਗੱਲ ਨਹੀਂ, ਉਹਨਾਂ ਨੇ ਸਨੈਪ ਲਈ ਹੋਈ ਆ, ਉਹ ਤੁਹਾਨੂੰ ਆ- ਤੁਹਾਡੇ ਕੋਲ ਸਾਰਾ ਕੁਝ ਸਰਕੂਲੇਟ ਹੋ ਹੀ ਜਾਣਾ।
ਲੈਟਰ 'ਚ ਕੀ ਲਿਖਿਆ ਗਿਆ? ਹੁਣ ਧਰਨਾ ਖਤਮ ਕਰਤਾ ਜੀ? ਹੁਣ ਸੰਸਕਾਰ ਕਰ ਦਿੱਤਾ ਜਾਏ?
ਹਾਂਜੀ ਹਾਂਜੀ ਉਹਨਾਂ ਨੇ ਸਾਨੂੰ ਉਸ ਚੀਜ਼ ਨਹੀਂ ਨਹੀਂ ਤੁਹਾਨੂੰ ਉਹ ਜਿੱਦਾਂ ਉਹਨਾਂ ਦੇ ਪਰਿਵਾਰ ਦਾ ਹੋਏਗਾ।
ਤੁਹਾਡੇ ਬ੍ਰਦਰ ਦਾ ਤੁਹਾਡੇ ਬ੍ਰਦਰ ਦਾ ਤੁਸੀਂ ਸੰਸਕਾਰ ਕੱਲ੍ਹ ਕਰਨਾ?
ਹਾਂਜੀ ਸਰ, ਆਪਾਂ ਹੀ ਗੱਲ ਕਰਾਂਗੇ।
ਕੌਣ ਆ ਰਿਹਾ ਵਿਦੇਸ਼ ਤੋਂ? ਕੋਈ ਆ ਰਿਹਾ?
ਹਾਂਜੀ, ਮੇਰੇ ਬ੍ਰਦਰ ਹੈ, ਛੋਟਾ ਵਾ ਮੇਰਾ ਭਰਾ, ਅਸੀਂ ਉਹਦੇ ਕਰਕੇ ਰੁਕੇ ਹੋਏ ਆ।
ਉਹਦੇ ਲਈ ਵੀ ਕੋਈ ਉਹਦੇ ਲਈ ਵੀ ਕੋਈ ਸੁਰੱਖਿਆ ਮੰਗੀ ਤੁਸੀਂ ਪੁਲਿਸ ਤੋਂ?
ਹੁਣ ਧਰਨਾ ਖਤਮ?
ਨਹੀਂ, ਅਸੀਂ ਕੋਈ ਸੁਰੱਖਿਆ ਨਹੀਂ ਮੰਗੀ, ਕੋਈ ਨਹੀਂ ਹਾਲੇ ਤੱਕ ਮੰਗੀ।
ਉਹਦੇ ਲਈ
ਇਹਨਾਂ ਨੇ ਸਾਨੂੰ ਇੱਕ ਟਰਸਟ ਦਵਾਇਆ ਵੀ ਸਾਨੂੰ ਟਾਈਮ ਦਿਓ, ਅਸੀਂ ਇੰਨੇ ਦਿਨਾਂ ਵਿੱਚ ਤੁਹਾਨੂੰ ਕਾਰਵਾਈ ਕਰਕੇ ਦੱਸਾਂਗੇ। ਅਸੀਂ ਇਹਨਾਂ ਦੇ ਯਕੀਨ ਤੋਂ ਹੀ ਧਰਨਾ ਚੁੱਕਾਂਗੇ।
ਧੰਨਵਾਦ।
ਦਿੱਤਾ ਹੋਇਆ ਜੀ, ਸਾਨੂੰ ਕਾਗਜ਼ ਦੇ ਦਿੱਤਾ ਵਾ ਉਹਨਾਂ ਨੇ।
ਅੱਛਾ ਜੀ।
ਅਸੀਂ ਤੇ ਆਹ ਚੀਜ਼ ਦੇ ਨਾਲ ਸਾਨੂੰ ਵਿਸ਼ਵਾਸ ਦਿਵਾਤਾ ਵੀ ਇਹ ਚੀਜ਼ ਜਾਓ, ਉੱਠ ਗਏ, ਆਪਾਂ ਚੱਲੇ ਆ, ਬਸ ਖਤਮ ਗੱਲ ਆ।
ਸਵਾਰੀ ਸਾਹਿਬ ਹਾਂ।
ਤੇ ਆਹ ਚੀਜ਼ ਜਿਹੜੀ ਹੈ ਨਾ,
ਵੀ ਅਸੀਂ ਇੰਨੇ ਦਿਨਾਂ
ਹਾਂ।
ਇਹਦੇ ਨਾਲ ਸਾਨੂੰ ਵਿਸ਼ਵਾਸ ਦਿਵਾਤਾ ਵੀ ਜਾਓ ਤੇ ਕਾਰਵਾਈ ਹੋਊਗੀ, ਪੰਦਰਾਂ ਦਿਨਾਂ ਵਿੱਚ ਤੁਹਾਡਾ ਸਾਰਾ ਕੁਝ ਤੁਹਾਨੂੰ ਸਬੂਤ ਦੇਵਾਂਗੇ।
ਤੇ ਸਿਕਿਉਰਿਟੀ ਮਿਲੀ ਹੈ ਜੀ?
ਹਾਂਜੀ।
ਕਿੰਨੀ ਸਿਕਿਉਰਿਟੀ ਮਿਲੀ ਸੀ?
ਇਹ ਨਹੀਂ ਮੈਨੂੰ ਅਜੇ ਪਤਾ ਇਹ ਨਹੀਂ।
ਉਹ ਤੁਹਾਨੂੰ ਮਿਲੀ ਹੈ ਕਿ ਤੁਹਾਡੇ ਬੇਟੇ ਨੂੰ ਮਿਲੀ ਹੈ ਜੀ?
ਬਾਈਟ ਆਈ ਆਏ।
ਬੇਟਾ ਪਰ ਬੇਟਾ ਮੇਰਾ ਤੇ ਮੇਰਾ ਅਲੱਗ ਥੋੜੀ ਆ, ਮਾਂ ਪੁੱਤ ਹੀ ਆਪਾਂ।
ਹਾਂ।
ਆਹ ਜਾਂ ਬੇਟਾ ਅਲੱਗ ਹੋਏ ਤੇ ਆਪਾਂ ਇਕੱਠੇ ਹੀ ਆ।
ਠੀਕ ਹੈ। ਤੇ ਹੁਣ ਧਰਨਾ ਖਤਮ ਕਰ ਦਿੱਤਾ ਗਿਆ?
ਤੇ ਆਹ ਚੀਜ਼। ਹਾਂਜੀ, ਆਪਾਂ ਕਰਨਾ।
ਲਿਆ ਫਿਰ।
ਸੈਟੀਸਫਾਈ?
ਜਾਂ ਫੇਰ ਲੋੜ ਪਊਗੀ ਤੇ ਫੇਰ ਲਾਵਾਂਗੇ।
ਹੁਣ ਤੱਕ ਦੀ ਕਾਰਵਾਈ ਤੋਂ ਪੁਲਿਸ ਦੀ ਸੈਟੀਸਫਾਈ ਤੁਸੀਂ ਤੁਹਾਨੂੰ?
ਹੁਣ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਾਨੂੰ ਸਾਥ ਦਵਾਇਆ ਵਾ ਵੀ ਯਕੀਨ ਦਵਾਇਆ, ਉਸ ਹਿਸਾਬ ਨਾਲ ਤੇ ਸਾਨੂੰ ਸਹੀ ਲੱਗਦਾ ਵਾ।
ਭਾਜੀ, ਇਹ ਮੋਬਾਈਲ ਪਰੇ ਕਰੋ ਯਾਰ।
ਅੱਗੇ ਹੁਣ ਜੇ ਜਿਸ ਤਰ੍ਹਾਂ ਇਹ ਚੱਲਣਗੇ, ਸਹੀ ਚੱਲਣਗੇ, ਸਹੀ ਚੱਲਾਂਗੇ। ਜੇ ਬਾਅਦ ਦੇ ਵਿੱਚ ਸਾਨੂੰ ਖਰਾਬ ਕਰਦੇ ਆ, ਆਪਾਂ ਫੇਰ ਧਰਨਾ ਲਾਵਾਂਗੇ, ਆਪਾਂ ਫੇਰ ਤੁਹਾਨੂੰ ਬਿਆਨ ਦੇਵਾਂਗੇ।
ਹੋਇਆ ਉਹਨਾਂ ਨੇ ਆਪ ਜਿਹੜਾ ਜਾਮ ਲਾਇਆ ਸੀ, ਉਹਨਾਂ ਦੇ ਐ- ਉਹ ਜਿਹੜੀ ਅਸੀਂ ਐਫ ਆਈ ਆਰ ਦਰਜ ਕੀਤੀ ਆ ਇੱਕ ਸੌ ਪਚਾਸੀ, ਉਹਦੇ ਨਾਲ ਸੈਟੀਸਫਾਈ ਹੋਇਆ। ਜਿਹੜੀ ਉਹ ਐਪਲੀਕੇਸ਼ਨ ਦਾ ਬਾਰ-ਬਾਰ ਪਾ ਰਹੇ ਆ, ਉਹਦਾ ਜਿਹੜਾ ਆ ਉਹ ਉਹ- ਉਹਦੇ ਵਿੱਚ ਹੀ ਕਰਕੇ ਇੱਕ ਸੌ ਪਚਾਸੀ ਦੇ ਵਿੱਚ ਜਿਹੜਾ ਮੁਕੱਦਮਾ, ਉਹਦੇ ਚ ਉਹਦੀ ਇਨਕੁਆਇਰੀ ਕਰਕੇ ਜੋ ਵੀ ਹੋਏਗਾ ਉਹ ਕਰਾਂਗੇ।
ਹੂੰ। ਤੇ ਸਿਕਿਉਰਿਟੀ ਕਿੰਨੀ ਦਿੱਤੀ ਗਈ ਜੀ ਇਹਨਾਂ ਨੂੰ?
ਇਹਨਾਂ ਨੂੰ? ਫਿਲਹਾਲ ਤਾਂ ਦੋ ਬੰਦੇ ਦਿੱਤੇ, ਉਹ ਜ਼ਰੂਰੀ ਸੀ।
ਦੋ ਬੰਦੇ।
ਹਾਂਜੀ।